ਸਰਕਾਰ ਨਹੀਂ ਮੰਨਦੀ ਤਾਂ ਅਗਲਾ ਪ੍ਰੋਟੈਸਟ ਕੀ ਹੋਵੇਗਾ ਤੁਹਾਡਾ?
ਫਿਰ ਅਸੀਂ ਆਪਣੇ ਬੱਚੇ ਜਿਹੜੇ ਸਾਡੇ ਘਰਾਂ 'ਚ ਭੁੱਖੇ ਮਰ ਰਹੇ ਆ, ਉੱਥੇ ਭੁੱਖੇ ਮਾਰ ਕੇ ਨਹੀਂ ਮਾਰਨਾ, ਇੱਥੇ ਸੜਕ ਤੇ ਬਹਿ ਕੇ ਮਾਰਾਂਗੇ ਉਹਨਾਂ ਨੂੰ, ਇੱਥੇ ਲਿਆਵਾਂਗੇ।
ਤੁਸੀਂ ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਸਰਕਾਰ ਹੈ, ਇਸੇ ਕਰਕੇ ਰੋਡ ਤੇ ਬੈਠੇ ਹੋ। ਪਿਛਲੀਆਂ ਸਰਕਾਰਾਂ ਵੇਲੇ ਕਿਉਂ ਨਹੀਂ ਬੈਠੇ?
ਪਿਛਲੇ ਵੇਲੇ ਵੀ ਬਹੁਤ ਬੈਂਦੇ ਰਹੇ ਆ ਜੀ ਅਸੀਂ। ਅਸੀਂ ਤਾਂ ਹਰ ਸਰਕਾਰ ਦੇ ਇਹ ਕਰਦੇ ਆ ਪਿੱਟ ਸਿਆਪਾ, ਉਦੋਂ ਲਾਉਣੇ ਆ ਧਰਨੇ ਅਸੀਂ ਤਾਂ।
ਤੇ ਫਿਰ ਗੱਲ ਨਹੀਂ ਸੁਣੀ ਉਦੋਂ ਤੁਹਾਡੀ?
ਨਾ, ਕਿਸੇ ਦੀ ਕੋਈ ਸਰਕਾਰ ਨਹੀਂ ਸੁਣਦੀ, ਸੁਣ ਹੀ ਨਹੀਂ ਰਹੀ ਕੋਈ ਸਰਕਾਰ।
ਕਾਹਤੋਂ ਨਹੀਂ ਸੁਣਦੇ, ਕੀ ਗੱਲ?
ਸਾਡੇ ਪੱਤ ਪੱਲੇ ਨਹੀਂ ਪਾਉਣਾ। ਹੁਣ ਵੀ ਠੇਕੇਦਾਰ ਰੁਪਈਏ ਵੱਧ ਕਰਕੇ ਤੇ ਹੋਰਾਂ ਨੂੰ ਦੇਈ ਜਾਂਦਾ, ਸਾਨੂੰ ਕੁਛ ਨਹੀਂ ਦਿੰਦਾ। ਸਾਨੂੰ ਦੋ ਰੁਪਈਏ ਰੇਟ ਹੀ ਦਿੰਦਾ ਉਹ।
ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਤਸਵੀਰਾਂ ਦੇ ਵਿੱਚ ਦਿਖਾ ਦਿੰਨੇ ਹਾਂ, ਅਸੀਂ ਜੈਤੋ ਰੋਡ ਤੇ ਖੜੇ ਹੋਏ ਹਾਂ, ਜੋ ਕਿ ਚੰਦਭਾਨ ਤੋਂ ਜੈਤੋ ਰੋਡ ਜਾ ਰਿਹਾ ਬਠਿੰਡਾ ਰੋਡ ਹੈ, ਉਸ ਦੀਆਂ ਤਸਵੀਰਾਂ ਨਜ਼ਰ ਕਰਵਾ ਦਿੰਨੇ ਆ। ਜਾਮ ਲਗਾਇਆ ਗਿਆ ਪੱਲੇਦਾਰਾਂ ਵੱਲੋਂ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਦੇਖੋ ਜੋ ਟ੍ਰੈਫਿਕ ਸੀ ਰੁਕੀ ਹੋਈ ਹੈ, ਪੱਲੇਦਾਰਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਰੋਡ ਜਾਮ ਕੀਤਾ ਗਿਆ। ਤਾਂ ਕਿਉਂ ਕੀਤਾ ਗਿਆ, ਆਪਾਂ ਪੱਲੇਦਾਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪੱਲੇਦਾਰ ਵੀਰ ਮੌਜੂਦ ਆ। ਆਏ ਦਿਨ ਪੰਜਾਬ ਦੇ ਵਿੱਚ ਧਰਨਾ ਲੱਗਿਆ ਹੁੰਦਾ, ਪਰ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਤਾਂ ਇਹਨਾਂ ਲੋਕਾਂ ਨੂੰ ਬਹੁਤ ਵੱਡੇ ਵੱਡੇ ਲੋਲੀਪੌਪ ਦਿੱਤੇ ਸੀ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਆ ਤੇ ਆਮ ਲੋਕਾਂ ਦੇ ਧੀਆਂ ਪੁੱਤ ਆ ਜਿਹੜੇ ਅਸੀਂ ਨੁਮਾਇੰਦੇ ਚੁਣੇ ਆ ਤੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ, ਪਰ ਉਹ ਅੱਜ ਆਮ ਲੋਕ ਆ ਇਹਨਾਂ ਦੇ ਵਿੱਚ ਨਜ਼ਰ ਨਹੀਂ ਆ ਰਹੇ। ਪਰ ਇਹਨਾਂ ਲੋਕਾਂ ਦਾ ਕੀ ਕਹਿਣਾ ਤੇ ਕੀ ਇਹਨਾਂ ਦੀਆਂ ਮੰਗਾਂ ਨੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਇਹਨਾਂ ਦੇ ਵੀਰ ਮੌਜੂਦ ਨੇ, ਪੱਲੇਦਾਰ ਵੀਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਜਿਹੜਾ ਰੋਡ ਜਾਮ ਕੀਤਾ, ਅੱਜ ਕਿਉਂ ਕਰ ਰਹੇ ਹੋ ਰੋਡ?
ਇਹ ਰੋਡ ਜਿਹੜਾ ਜਾਮ ਕੀਤਾ ਜੀ, ਮੈਂ ਸਿਕੰਦਰ ਸਿੰਘ ਅਜਿੱਤ ਗਿੱਲ, ਡਿਪੂ ਸੈਕਟਰੀ ਪੰਜਾਬ ਪ੍ਰਦੇਸ਼ ਪੱਲੇਦਾਰ ਯੂਨੀਅਨ ਜੈਤੋ। ਅਸੀਂ ਜਿਹੜਾ ਅੱਜ ਰੋਸ ਪ੍ਰਦਰਸ਼ਨ ਸੜਕ ਜਾਮ ਦਾ ਕੀਤਾ ਜੀ, ਉਹਦਾ ਕਾਰਨ ਇਹ ਹੈ ਵੀ ਸੱਤ ਤਰੀਕ ਜਨਵਰੀ ਸੱਤ ਤੋਂ ਲੈ ਕੇ ਅਸੀਂ ਅਸੀਂ ਚੰਡੀਗੜ੍ਹ ਦਾ ਪ੍ਰੋਗਰਾਮ ਰੱਖਿਆ ਸੀ ਫੂਡ ਮੰਤਰੀ ਨਾਲ ਕਟਾਰੂ ਚੱਕ ਨਾਲ। ਕਟਾਰੂ ਚੱਕ ਨੇ ਸਾਨੂੰ ਉੱਥੇ ਦੋ ਦਿਨ ਬਿਠਾ ਕੇ ਕੋਈ ਸਾਡੇ ਨਾਲ ਮੀਟਿੰਗ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਸੱਤ ਤਰੀਕ ਤੋਂ ਬਾਅਦ ਅਸੀਂ ਦਸ ਤਰੀਕ ਨੂੰ ਸੰਗਰੂਰ ਆ ਗਏ ਸੀਐਮ ਦੀ ਕੋਠੀ ਦਾ ਘਿਰਾਓ ਕਰਨ ਵਾਸਤੇ। ਫਿਰ ਸਾਨੂੰ ਬਾਰਾਂ ਤਰੀਕ ਇਹਨਾਂ ਨੇ ਦੇ ਦਿੱਤੀ ਕਿ ਚੰਡੀਗੜ੍ਹ ਆ ਜਾਓ। ਅਸੀਂ ਸੰਗਰੂਰ ਬੈਠੇ ਰਹੇ ਔਰ ਚੰਡੀਗੜ੍ਹ ਸਾਨੂੰ ਮੀਟਿੰਗ ਦਿੱਤੀ। ਜਦੋਂ ਅਸੀਂ ਸੰਗਰੂ ਚੰਡੀਗੜ੍ਹ ਪਹੁੰਚ ਗਏ ਤਾਂ ਉਦੋਂ ਉਹ ਸੰਗਰੂਰ ਆ ਗਿਆ। ਸੰਗਰੂਰ ਇਲਾਕੇ ਦੇ ਵਿੱਚ ਫਿਰਦਾ ਰਿਹਾ, ਪਰ ਸਾਨੂੰ ਕੋਈ ਰਾਹ ਨਹੀਂ ਦਿੱਤਾ, ਕੋਈ ਮੀਟਿੰਗ ਨਹੀਂ ਦਿੱਤੀ, ਕੋਈ ਸਾਡੀ ਗੱਲਬਾਤ ਨਹੀਂ ਸੁਣੀ। ਅਸੀਂ ਪੰਜ ਮਜ਼ਦੂਰ ਜਥੇਬੰਦੀਆਂ ਜਿਹੜੀਆਂ ਪੱਲੇਦਾਰਾਂ ਦੀਆਂ ਨਿਰੋਲ ਪੂਰੇ ਪੰਜਾਬ ਦੇ ਵਿੱਚ ਲੜ ਰਹੇ ਹਾਂ। ਪੂਰਾ ਸਾਡਾ ਇਕੱਠ ਹੈ ਸਾਡਾ ਜਿਹੜਾ ਉੱਥੇ ਦਸ ਪਰਸੈਂਟ ਸੰਗਰੂਰ ਦੇ ਵਿੱਚ ਬੈਠਾ ਹੈ। ਬਾਕੀ ਜਿਹੜੇ ਸਾਡੇ ਸਾਥੀ ਹੈ ਉਹ ਡਿਪੂਆਂ ਦੇ ਵਿੱਚ ਕੰਮ ਕਰ ਰਹੇ ਹੈ। ਅਸੀਂ ਤੇਰਾਂ ਤਰੀਕ ਨੂੰ ਕਾਲੀ ਲੋਹੜੀ ਮਨਾਈ। ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਸਾਡੇ ਪੱਲੇਦਾਰ ਸਾਥੀ ਨੇ ਲੋਹੜੀ ਦੇ ਤਿਉਹਾਰ ਨੂੰ ਮਨਾਇਆ ਨਹੀਂ, ਕਾਲੇ ਰੂਪ ਦੇ ਵਿੱਚ ਮਨਾ ਕੇ ਅਸੀਂ ਸੜਕਾਂ 'ਤੇ ਬੈਠ ਕੇ ਮਨਾਈ ਹੈ। ਔਰ ਭਗਵੰਤ ਮਾਨ ਦੀ ਕੋਠੀ ਦੇ ਮੂਹਰੇ ਉਹਦੀਆਂ ਅਰਥੀਆਂ ਸਾੜੀਆਂ ਔਰ ਫੂਡ ਮੰਤਰੀ ਦੀਆਂ ਅਰਥੀਆਂ ਸਾੜੀਆਂ, ਫਿਰ ਵੀ ਸਾਡੀ ਗੱਲ ਨਹੀਂ ਸੁਣੀ। ਪੰਦਰਾਂ ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਵਿੱਚ ਸਾਰਾ ਕੰਮ ਬੰਦ ਕਰਕੇ ਫਿਰ ਉਹਦੀ ਕੋਠੀ ਦਾ ਘਿਰਾਓ ਕੀਤਾ। ਫਿਰ ਉਹਨਾਂ ਨੇ ਸਾਨੂੰ ਅਠਾਰਾਂ ਤਰੀਕ ਦੇ ਦਿੱਤੀ। ਅਠਾਰਾਂ ਤਰੀਕ ਨੂੰ ਫਿਰ ਨਹੀਂ ਸਾਡੇ ਨਾਲ ਮੀਟਿੰਗ ਕੀਤੀ ਕੋਈ।
ਅਗਰ ਸੱਤ ਤਰੀਕ ਤੋਂ ਲੈ ਕੇ ਆਉਣ ਵਾਲੀ ਸੱਤ ਤਰੀਕ ਆਉਣ ਵਾਲੀ ਹੈ, ਹਜੇ ਤੱਕ ਸਾਨੂੰ ਕੀੜੇ ਮਕੌੜੇ ਸਮਝਿਆ ਜਾ ਰਿਹਾ ਹੈ। ਅਸੀਂ ਉਹ ਲੋਕ ਹਾਂ ਜਿਹੜੇ ਪੰਜਾਬ ਦੇ ਵਿੱਚ ਆ ਬਹਾਦਰ ਲੋਕ ਆ, ਪਸ਼ੂਆਂ ਵਾਂਗੂ ਆਪਦੀ ਢੂਈ ਦੇ ਉੱਤੇ ਭਾਰ ਚੱਕ ਕੇ ਪੂਰੇ ਸੰਸਾਰ ਦੇ ਵਿੱਚ ਹਰੇਕ ਦੇ ਭੁੱਖੇ ਦਾ ਢਿੱਡ ਭਰਦੇ ਹਾਂ। ਅਸੀਂ ਹਰੇਕ ਕੋਨੇ-ਕੋਨੇ ਤੋਂ ਅਨਾਜ ਸੰਭਾਲਦੇ ਹਾਂ ਔਰ ਬਾਹਰਲੇ ਮੁਲਕਾਂ ਤੱਕ ਅਨਾਜ ਭੇਜਦੇ ਹਾਂ ਅਸੀਂ, ਪਰ ਆਪ ਅਸੀਂ ਭੁ- ਭੁੱਖੇ ਮਰ ਰਹੇ ਹਾਂ। ਸਾਡੀ ਜਿਹੜੀ ਮੇਜਰ ਮੁੱਖ ਮੰਗ ਹੈ, ਕੋਈ ਵੱਡੀ ਮੰਗ ਨਹੀਂ ਸਾਡੀ। ਅੱਜ ਜਿਹੜਾ ਇੱਥੋਂ ਦੀ ਸਿਸਟਮ ਹੈ ਸਰਕਾਰ ਦਾ, ਉਹ ਭ੍ਰਿਸ਼ਟ ਹੈ। ਭ੍ਰਿਸ਼ਟ ਹੋਣ ਦੇ ਕਾਰਨ ਉਹਨਾਂ ਨੂੰ ਵੱਡੇ ਜਿਹੜੀਆਂ ਤਿਜੋਰੀਆਂ ਆਪਦੀਆਂ ਉੱਚੀਆਂ ਕਰਦੇ ਆ, ਸਰਕਾਰ ਦੇ ਖਜ਼ਾਨਿਆਂ ਚੋਂ ਤਾਂ ਪੈਸਾ ਕੱਢ ਲੈਂਦੇ ਆ ਉਹ, ਪਰ ਆਪਦੀ ਨਿੱਜੀ ਤਿਜੋਰੀਆਂ ਦੇ ਵਿੱਚ ਪਾ ਲੈਂਦੇ ਆ। ਉਹ ਕਿਵੇਂ ਪੈਂਦਾ? ਉਹ ਇੱਕ ਠੇਕੇਦਾਰ ਨੂੰ ਟੈਂਡਰ ਦੇ ਦਿੰਦੇ ਆ। ਸਰਕਾਰ ਅੱਠ ਨੌਂ ਰੁਪਏ ਗੱਟੇ ਦੇ ਹਿਸਾਬ ਨਾਲ ਠੇਕੇਦਾਰ ਨੂੰ ਰੇਟ ਦਿੰਦੀ ਹੈ, ਸਾਨੂੰ ਮਿਲਦਾ ਦੋ ਰੁਪਏ। ਛੇ ਰੁਪਏ ਠੇਕੇਦਾਰ ਜਿਹੜੇ ਖਾਂਦਾ, ਉਹਦੇ ਹੋਏ ਜਿਹੜੇ ਸਾਡੇ ਐਮ ਐਲ ਏ ਆ, ਮਿਨਿਸਟਰ ਹੈ, ਫੂਡ ਮੰਤਰੀ ਹੈ, ਸੀ ਐਮ ਹੈ, ਉਹ ਸਾਰੇ ਰਲ ਕੇ ਖਾ ਜਾਂਦੇ ਆ। ਅਸੀਂ ਕਹਿੰਦੇ ਆ ਵੀ ਉਹਦੇ ਵਿੱਚੋਂ ਜੇ ਤੁਸੀਂ ਅੱਠ ਰੁਪਏ ਗੱਟਾ ਉਹਨੂੰ ਦਿੰਦੇ ਆ, ਸਾਨੂੰ ਚਾਰ ਹੀ ਦੇ ਦਿਓ, ਚਾਰ ਫਿਰ ਵੀ ਸਰਕਾਰ ਦੇ ਖਜ਼ਾਨੇ 'ਚ ਬਚਾ ਕੇ ਰੱਖ ਲਓ, ਪਰ ਸਾਨੂੰ ਡਾਇਰੈਕਟ ਪੇਮੈਂਟ ਦਿਓ। ਅਸੀਂ ਇਹ ਵੀ ਨਹੀਂ ਕਹਿੰਦੇ ਸਾਨੂੰ ਪੱਕੇ ਕਰੋ, ਅਸੀਂ ਕਹਿੰਦੇ ਜਿਹੜੀ ਸਾਡੀ ਉਜਰਤ ਹੈ, ਬਣਦੀ ਉਜਰਤ ਪੂਰੀ ਮਿਲਣੀ ਚਾਹੀਦੀ ਹੈ। ਅੱਜ ਦੋ ਰੁਪਏ ਗੱਟੇ ਦੇ ਹਿਸਾਬ ਨਾਲ ਸਾਨੂੰ ਤਿੰਨ ਚਾਰ ਸੌ ਰੁਪਏ ਦਿਹਾੜੀ ਪੈਂਦੀ ਹੈ। ਪਹਿਲੀ ਗੱਲ ਤਾਂ ਅਸੀਂ ਕਣਕ ਦੇ ਸੀਜ਼ਨ ਤੋਂ ਬਾਅਦ ਛੇ ਮਹੀਨੇ ਵਿਹਲੇ ਰਹੇ ਅਸੀਂ, ਕਿਉਂਕਿ ਜਿਹੜਾ ਸਾਡਾ ਪ੍ਰਧਾਨ ਮੰਤਰੀ ਹੈ ਉਹਨੇ ਇੱਕ ਪਾਲਿਸੀ ਬਣਾ ਕੇ ਘੱਲਤੀ ਵੀ ਜਿਹੜਾ ਅਨਾਜ ਆ ਡਾਇਰੈਕਟ ਮੰਡੀਆਂ ਦੇ ਵਿੱਚੋਂ ਰੇਲਾਂ ਰਾਹੀਂ ਬਾਹਰ ਚਲਿਆ ਜਾਵੇ, ਗੋਦਾਮ ਦੇ ਵਿੱਚ ਮਾਲ ਨਹੀਂ ਲੱਗਿਆ। ਅਸੀਂ ਛੇ ਮਹੀਨੇ ਵਿਹਲੇ ਬੈਠੇ ਰਹੇ। ਹੁਣ ਪੈਡੀ ਦਾ ਸੀਜ਼ਨ ਝੋਨੇ ਦਾ ਲਾ ਕੇ ਹੁਣ ਤੱਕ ਵਿਹਲੇ ਬੈਠੇ ਆ। ਹਫ਼ਤਾ ਕੁ ਹੋਇਆ ਸਾਡਾ ਕੰਮ ਚੱਲਿਆ ਨੂੰ, ਜਿਹੜਾ ਚੌਲ ਸਟੈਕ ਹੋਣ ਲੱਗਿਆ, ਅਸੀਂ ਉਦੋਂ ਦੇ ਵਿਹਲੇ ਬੈਠੇ ਆ। ਅਸੀਂ ਕਹਿੰਦੇ ਆ ਵੀ ਅਸੀਂ ਉਹ ਲੋਕ ਆ ਵੀ ਜਿਹੜੇ ਇੱਥੇ ਭੁੱਖੇ ਮਰ ਕੇ ਵੀ ਇੱਥੇ ਅਸੀਂ ਆਪਦਾ ਅਧਿਕਾਰ ਸਮਝਦੇ ਹਾਂ ਯਾਰ ਵੀ ਸਰਕਾਰ ਦਾ ਕੰਮ ਸਾਂਭਣਾ, ਇੱਥੇ ਬੈਠੇ ਰਹੋ, ਪਰ ਸਾਨੂੰ ਜਿਹੜਾ ਮਿਹਨਤ ਕਰਦੇ ਆ ਉਹਦੀ ਮਿਹਨਤ ਪੂਰੀ ਨਹੀਂ ਦਿੱਤੀ ਜਾ ਰਹੀ।
ਵੀ ਜੀ, ਪਿਛਲੀਆਂ ਸਰਕਾਰਾਂ ਵੇਲੇ ਵੀ ਤੁਹਾਡੇ ਜਿਹੜੇ ਟੈਂਡਰ ਹੁੰਦੇ ਸੀ, ਪਰ ਉਦੋਂ ਵੀ ਤਾਂ ਰੇਟ ਘੱਟ ਹੁੰਦਾ ਹੋਵੇਗਾ, ਪਰ ਇਸੇ ਸਰਕਾਰ ਵੇਲੇ ਆਏ ਦਿਨ ਧਰਨਾ ਲੱਗਿਆ ਹੁੰਦਾ। ਤੁਹਾਡੇ ਵੱਲੋਂ ਵੀ ਇਸ ਸਰਕਾਰ ਵੇਲੇ ਆ ਜਿਹੜਾ ਧਰਨੇ ਲਾਏ ਜਾ ਰਹੇ ਆ ਸੰਗਰੂਰ ਦੇ ਵਿੱਚ, ਇੱਥੇ ਰੋਡ ਜਾਮ ਕਰਨੇ, ਕਾਲੀ ਕਾਲੀ ਲੋਹੜੀ ਮਨਾਉਣੀ, ਇਹ ਤਾਂ ਨਹੀਂ ਲੱਗਦਾ ਕਿ ਪਿਛਲੀਆਂ ਸਰਕਾਰਾਂ ਨੇ, ਜਿਹੜੀਆਂ ਵਿਰੋਧੀ ਧਿਰ ਦੇ ਵਿੱਚ ਸਰਕਾਰਾਂ ਨੇ, ਉਹ ਤੁਹਾਨੂੰ ਕਹਿ ਰਹੀਆਂ ਨੇ ਕਿ ਤੁਸੀਂ ਇਹਨਾਂ ਦਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹਨੂੰ ਬਦਨਾਮ ਕਰੋ?
ਇਹ ਨਹੀਂਗਾ ਜੀ, ਇਹ ਮੈਟਰ ਨਹੀਂਗਾ। ਅਸੀਂ ਇਹ ਕਹਿੰਦੇ ਹਾਂ ਵੀ ਪਹਿਲਾਂ ਇਹ ਲੋਕ ਅਕਾਲੀ ਦਲ ਭਾਜਪਾ ਤੋਂ ਤੰਗ ਸੀ, ਲੱਗਦਾ ਸੀ ਕਿ ਉਹ ਲੁਟੇਰੀ ਜਮਾਤ ਹੈ, ਲੋਕਾਂ ਨੂੰ ਲੁੱਟ ਕੇ ਖਾ ਰਹੀ ਹੈ। ਫਿਰ ਕਾਂਗਰਸ ਆਈ, ਉਹਨੇ ਸਾਨੂੰ ਬੜੇ ਲਾਰੇ ਲਾਏ। ਸਾਡੇ ਵਿੱਚੋਂ ਕਹਿੰਦੇ ਦਲਿਤਾਂ ਦੇ ਵਿੱਚੋਂ ਸਾਡਾ ਸੀਐਮ ਬਣ ਗਿਆ ਚੰਨੀ। ਚੰਨੀ ਨੇ ਸਾਨੂੰ ਬਹੁਤ ਵੱਡਾ ਲਾਰਾ ਲਾਇਆ ਵੀ ਸਾਰੇ ਮੈਨੂੰ ਵੋਟਾਂ ਪਾ ਦਿਓ, ਅਸੀਂ ਤੁਹਾਨੂੰ ਪੱਕੇ ਕਰ ਦਿਆਂਗੇ। ਅਸੀਂ ਕਿਹਾ ਵੀ ਤੂੰ ਸੀਐਮ ਹੈ, ਨੋਟੀਫਿਕੇਸ਼ਨ ਜਾਰੀ ਕਰ ਦੇ। ਉਹਨੇ ਨੋਟੀਫਿਕੇਸ਼ਨ ਦੇ ਉੱਤੇ ਸਾਈਨ ਨਹੀਂ ਕੀਤੇ। ਅਕਾਲੀ ਦਲ ਨੇ ਵੀ ਸਾਨੂੰ ਲਾਰੇ ਲਾਏ, ਸੁਖਬੀਰ ਨੇ ਵੱਡੇ ਵੱਡੇ ਇਕੱਠ ਸੱਦ ਕੇ ਸਾਡੇ ਸਾਨੂੰ ਉੱਥੋਂ ਮਜ਼ਾਕ ਕਰਕੇ ਮੋੜਿਆ। ਔਰ ਸਾਡੇ ਸੀਐਮ ਨੇ ਜਿਹੜਾ ਕਹਿੰਦੇ ਦਲਿਤ ਭਾਈਚਾਰੇ ਦੇ ਵਿੱਚੋਂ ਸੀ, ਉਹਨੇ ਵੀ ਨਹੀਂ ਸਾਡੇ ਦੁੱਖ ਨੂੰ ਪਛਾਣਿਆ। ਔਰ ਇਹ ਜਿਹੜੀ ਸਰਕਾਰ ਬਣੀ, ਇਹ ਲੋਕਾਂ ਨੇ ਉਹਨਾਂ ਦੋਵਾਂ ਤੋਂ ਦੁਖੀ ਹੋ ਕੇ ਵੀ ਯਾਰ ਇਹ ਆਮ ਬੰਦਿਆਂ ਦੀ ਸਰਕਾਰ ਹੈ, ਕਿਉਂਕਿ ਇਹਦੇ ਬਹੁਤੇ ਜਿਹੜੇ ਮੰਤਰੀ ਹੈ ਹੁਣ ਮੌਜੂਦਾ, ਉਹ ਸਾਡੇ ਦਲਿਤ ਵਰਗ ਚੋਂ ਵੀ ਹੈ, ਔਰ ਬਹੁਤੇ ਮੰਤਰੀ ਉਹੋ ਜਿਹੇ ਜਿਹੜੇ ਲੋਕਾਂ ਦੇ ਦੁੱਖ ਨੂੰ ਜਾਣਦੇ ਸੀਗੇ ਤੇ ਲੋਕ ਸਰਕਾਰ ਦੇ ਵਿੱਚ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਉਹ ਧਰਨੇ ਮੁਜ਼ਾਹਰਿਆਂ ਦੇ ਵਿੱਚ ਆਉਂਦੇ ਹੁੰਦੇ ਸੀ। ਇੱਥੇ ਜੈਤੋ ਇਲਾਕੇ ਦੇ ਵਿੱਚ ਫਰੀਦਕੋਟ ਦੇ ਜਿਹੜੇ ਐਮ ਐਲ ਏ ਬਣੇ ਆ ਜਾਂ ਜੈਤੋ ਦੇ ਬਣੇ ਆ, ਉਹ ਸਾਡੇ ਸੰਘਰਸ਼ਾਂ 'ਚ ਆਉਂਦੇ ਰਹੇ ਆ। ਉਦੋਂ ਉਹਨਾਂ ਨੂੰ ਲੱਗਦਾ ਹੁੰਦਾ ਸੀ ਯਾਰ ਇਹ ਅਕਾਲੀ ਭਾਜਪਾ ਜਾਂ ਕਾਂਗਰਸ ਇਹਨਾਂ ਨਾਲ ਧੱਕਾ ਕਰ ਰਹੀ ਹੈ। ਪਰ ਅਸੀਂ ਕਹਿੰਦੇ ਜਿਹੜਾ ਉਹਨਾਂ ਵਾਲੀ ਤਰਜ਼, ਉਹਨਾਂ ਵਾਲਾ ਮੈਟਰ ਆਮ ਆਦਮੀ ਪਾਰਟੀ ਨੇ ਚੱਕ ਲਿਆ, ਕੋਈ ਇਹਨਾਂ ਨੂੰ ਵੀ ਲੱਗਣ ਲੱਗ ਗਿਆ ਕਿ ਜੇ ਯਾਰ ਉਹ ਇਸ ਤਰ੍ਹਾਂ ਇਹਨਾਂ ਦੀ ਲੁੱਟ ਕਰਦੇ ਸੀ ਤਾਂ ਆਪਾਂ ਵੀ ਕਰ ਸਕਦੇ ਹਾਂ। ਇਸ ਕਰਕੇ ਸਾਡਾ ਬਦਨਾਮ ਕਰਨ ਦਾ ਕੋਈ ਮਾਮਲਾ ਨਹੀਂ। ਅਸੀਂ ਅੱਜ ਵੀ ਕਹਿੰਦੇ ਹਾਂ ਵੀ ਸੱਤ ਤਰੀਕ ਤੋਂ ਜਨਵਰੀ ਤੋਂ ਬੈਠੇ ਹਾਂ ਅਸੀਂ, ਫਰਵਰੀ ਸੱਤ ਹੋਣ ਵਾਲੀ ਹੈ। ਅੱਜ ਸਾਡੇ ਨਾਲ ਮੀਟਿੰਗ ਕਰਕੇ ਸਾਡੀ ਗੱਲ ਸੁਣ ਲੈ, ਸਾਡੀ ਲੜਾਈ ਨਹੀਂ। ਅਸੀਂ ਆਹ ਜਿਹੜੇ ਲੋਕ ਕਹਿੰਦੇ ਸੀ ਆਮ ਆਦਮੀ ਦੀ ਪਾਰਟੀ ਆਮ ਲੋਕਾਂ ਦੀ ਸਰਕਾਰ ਹੈ, ਇਹ ਫਿਰ ਉਹਨਾਂ ਨੂੰ ਕਹਿ ਦੂਗੀ ਵੀ ਵਾਹ ਵਾਹ ਖੱਟ ਲੈਣਗੇ ਵੀ ਇਹ ਸਾਡੀ ਸਰਕਾਰ ਤਾਂ ਇਹੀ ਸੀ ਜਿਨ੍ਹਾਂ ਨੇ ਸਾਡਾ ਭਲਾ ਕਰ ਦਿੱਤਾ। ਅਗਰ ਜੋ ਭਲਾ ਨਹੀਂ ਕਰਦੇ, ਪਹਿਲਾਂ ਵਾਲੀ ਤਰਜ਼ ਤੇ ਹੀ ਲੋਕਾਂ ਦਾ ਖੂਨ ਪੀਂਦੇ ਆ, ਤੇ ਫਿਰ ਉਹਨਾਂ ਦਾ ਬਦਲਾਅ ਬਦਲੂ ਤਾਂ ਸਾਨੂੰ ਤਾਂ ਲੱਗਦਾ ਨਹੀਂ। ਸਾਨੂੰ ਤਾਂ ਇਹ ਲੱਗਦਾ ਵੀ ਉਹ ਇੱਕ ਨਕਾਬ ਜਿਹਾ ਪਾ ਕੇ ਆਏ ਤੇ ਲੁੱਟ ਕੇ ਲੈ ਗਏ। ਸਾਨੂੰ ਇਹ ਵੀ ਲੱਗ ਰਿਹਾ ਵੀ ਉਹਨਾਂ ਨੂੰ ਇਹ ਵੀ ਹੁਣ ਪਤਾ ਲੱਗਿਆ ਰਿਹਾ ਵੀ ਹਰ ਵਰਗ ਦੁਖੀ ਹੈ, ਲਗਾਤਾਰ ਧਰਨੇ, ਕਿਸੇ ਵਰਗ ਨੂੰ ਵੀ ਮੀਟਿੰਗ ਨਹੀਂ ਦੇ ਰਿਹਾ ਸੀਐਮ, ਤੇ ਉਹਨਾਂ ਨੂੰ ਇਹ ਵੀ ਪਤਾ ਲੱਗੀ ਜਾਂਦਾ ਕਿ ਲੋਕ ਸਾਡੇ ਤੋਂ ਛੇਤੀ ਅੱਕ ਗਏ ਆ, ਸ਼ਾਇਦ ਸਾਡੇ ਚਾਂਸ ਆ ਜਿਹੜੇ ਗਾਂਹ ਵਾਲੇ ਨਾ ਹੋਣ, ਤੇ ਲੱਗਦਾ ਹੋਊਗਾ ਉਹਨਾਂ ਨੂੰ ਵੀ ਆਪਾਂ ਗੱਲਬਾਤ ਵੀ ਸੁਣ ਕੇ ਕੀ ਕਰਨਾ।
ਬਾਈ ਜੀ, ਇੱਕ ਗੱਲ ਹੋਰ ਹੈ, ਤੁਸੀਂ ਆਮ ਲੋਕ ਹੋ ਜਾਂ ਮੰਤਰੀ ਆ ਜਿਹੜੇ ਐਮਐਲਏ ਬਣੇ ਆ ਉਹ ਆਮ ਲੋਕ ਆ? ਉਹ ਕਹਿੰਦੇ ਸੀ ਅਸੀਂ ਆਮ ਲੋਕ ਆ, ਅਸੀਂ ਦਿਹਾੜੀਆਂ ਕਰਦੇ ਰਹੇ ਆ, ਅਸੀਂ ਇੰਜਣਾਂ ਦੇ ਪੱਟੇ ਚੜਾਉਂਦੇ ਰਹੇ ਆ, ਸਾਨੂੰ ਪਤਾ ਇੰਜਣ ਕਿਵੇਂ ਠੀਕ ਹੁੰਦੇ ਆ, ਤੇ ਸਾਡੇ ਜਿਨ੍ਹਾਂ ਨੂੰ ਅਸੀਂ ਐਮਐਲਏ ਬਣਾਇਆ, ਟਿਕਟਾਂ ਦਿੱਤੀਆਂ, ਉਹ ਵੀ ਦਿਹਾੜੀਆਂ ਕਰਦੇ ਰਹੇ ਤੇ ਉਹਨਾਂ ਨੇ ਦਿਹਾੜੀਆਂ ਕੀਤੀਆਂ, ਤੇ ਦਿਹਾੜੀ ਕਰਨ ਵਾਲੇ ਲੋਕਾਂ ਦੀ ਗੱਲ ਸੁਣਨਗੇ। ਤੁਸੀਂ ਕਿਹਾ ਸੱਤ ਤਰੀਕ ਤੋਂ ਸੰਗਰੂਰ ਦੇ ਵਿੱਚ ਧਰਨਾ ਚੱਲ ਰਿਹਾ ਤੇ ਮੀਟਿੰਗ ਨਹੀਂ ਕੀਤੀ, ਕਿਉਂ ਨਹੀਂ ਕੀਤੀ? ਤੁਸੀਂ ਖਾਸ ਹੋ ਜਾਂ ਉਹ ਖਾਸ ਆ?
ਹੁਣ ਤਾਂ ਉਹ ਖਾਸ ਹੈ ਜੀ, ਅਸੀਂ ਤਾਂ ਖਾਸ ਕਰਦੇ ਹਾਂ, ਅਸੀਂ ਤਾਂ ਗਵਾ ਬੈਠੇ ਆਪਦੇ ਕੋਲੋਂ ਪਾਵਰ ਦੇ ਕੇ। ਸਾਥੋਂ ਗਲਤੀ ਹੋਈ ਹੈ ਜਿਹੜੀ ਉਹਨੂੰ ਵੋਟ ਦੇ ਕੇ ਉਹਨਾਂ ਨੂੰ ਪਾਵਰ ਦੇ ਪਾਵਰ 'ਚ ਲੈ ਕੇ ਆਏ ਆ, ਔਰ ਉਹੀ ਲੋਕ ਸਾਡੇ ਹੁਣ ਡਾਂਗਾ ਮਾਰਨ ਵਾਸਤੇ ਤਿਆਰ ਹੈ। ਉਹਨਾਂ ਕੋਲੇ ਜਿਹੜੀ ਆਹ ਸੁਰੱਖਿਆ ਖੜੀ ਹੈ, ਸਾਡੇ ਵੀਰ ਖੜੇ ਆ ਪੰਜਾਬ ਪੁਲਿਸ ਵਾਲੇ, ਇਹ ਸਾਡੇ ਪਰਿਵਾਰਾਂ ਚੋਂ ਹੁੰਦੇ ਆ। ਅਗਰ ਜਦੋਂ ਇਹਨਾਂ ਦੀ ਮਜਬੂਰੀ ਬਣ ਜਾਂਦੀ ਆ, ਉਹ ਆਰਡਰ ਦਿੰਦੇ ਆ ਉਹਨਾਂ ਨੂੰ, ਸਾਡੇ ਆਮ ਉਮ ਲੋਕਾਂ ਨਾਲ ਕੋਈ ਨਹੀਂ, ਉਹਨਾਂ ਨੇ ਤਾਂ ਕਹਿਣਾ ਵੀ ਇਹਨਾਂ ਨੂੰ ਕੁੱਟ ਕੇ ਭਜਾ ਦਿਓ, ਇਹਨਾਂ ਨੂੰ ਮੰਨਣੀ ਪਊਗੀ। ਫਿਰ ਉਹ ਉਹਦਾ ਖਾਸ ਹੀ ਹੋਏ, ਉਹ ਆਮ ਕਾਹਦੇ ਹੋਏ ਜੀ?
ਫਿਰ ਖਾ ਲੋਗੇ ਡਾਂਗਾ?
ਡਾਂਗਾ ਮੁਕਾਬਲਾ ਕਰਾਂਗੇ ਅਸੀਂ, ਭੁੱਖੇ ਮਰਦੇ ਅਸੀਂ, ਸਿਰ ਚੜ੍ਹ ਕੇ ਮਰਾਂਗੇ ਸਰਕਾਰ ਦੇ, ਹੁਣ ਵੀ ਮਰਨ ਨੂੰ ਤਿਆਰ ਆ ਅਸੀਂ।
ਪਹਿਲਾਂ ਸਰਕਾਰ ਬਣਾ ਲਈ, ਹੁਣ ਸਿਰ ਚੜ੍ਹ ਕੇ ਮਰਦੇ ਹੋ।
ਤੇ ਗਲਤੀ ਕੀਤੀ ਆ ਅਸੀਂ, ਕੀਤੀ ਆ ਇਹ ਗਲਤੀ, ਅਸੀਂ ਇਹ ਸਮਝਿਆ ਵੀ ਲੋਕ ਆਪਣੇ ਆ।
ਹੁਣ ਦੁਬਾਰਾ ਗਲਤੀ ਕਰੋਗੇ?
ਜੇ ਸਾਡੀ ਕੋਈ ਸੁਣੂਗਾ ਨਾ, ਫਿਰ ਕੀ ਲੋੜ ਆ ਕਰਨ ਦੀ, ਫਿਰ ਕਿਵੇਂ ਕਰਾਂਗੇ ਅਸੀਂ? ਜੇ ਸੁਣ ਲੂਗਾ ਫਿਰ ਇਹ ਲੋਕ ਮੱਲੋ ਮੱਲੀ ਵੀਰ ਵੀਰ ਕੇ ਕਹਿਣਗੇ ਆਮ ਆਦਮੀ ਪਾਰਟੀ ਸਾਡੀ ਪਾਰਟੀ ਆ।
ਹਾਂਜੀ, ਤਾਂ ਸਾਡੇ ਹੋਰ ਵੀ ਲੋਕ ਇੱਥੇ ਨਾਲ ਮੌਜੂਦ ਆ, ਗੱਲਬਾਤ ਕਰਦੇ ਆ ਆਪਾਂ। ਬਈ ਰੋਸ ਮੁਜ਼ਾਹਰਾ ਕਰ ਰਹੇ ਹੋ, ਧਰਨਾ ਲਗਾਇਆ, ਕੀ ਕਾਰਨ ਆ? ਕਿਉਂ? ਪਹਿਲਾਂ ਤੁਸੀਂ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਉਣੀ, ਆਮ ਲੋਕਾਂ ਦੀ ਸਰਕਾਰ ਆ, ਅੱਜ ਰੋਡ ਰੋਕ ਰਹੇ ਹੋ।
ਇਹ ਠੇਕੇਦਾਰੀ ਸਿਸਟਮ, ਜੋ ਠੇਕੇਦਾਰ ਆ ਵਿੱਚ ਸੰਨ ਦੇ ਵਿੱਚ, ਉਹ ਸਾਨੂੰ ਕੁਛ ਨਹੀਂ ਪੱਲੇ ਪੈ ਰਿਹਾ ਜੀ।
ਠੀਕ ਹੈ।
ਉਹ ਠੇਕੇਦਾਰੀ ਖਾਈ।
ਕਿੰਨੀ ਦਿਹਾੜੀ ਬਣ ਜਾਂਦੀ ਆ?
ਚਾਰ ਪੰਜ ਸੌ ਰੁਪਈਆ ਬਣਦਾ ਜੀ।
ਗੁਜ਼ਾਰਾ ਹੋ ਜਾਂਦਾ?
ਕੋਈ ਗੁਜ਼ਾਰਾ ਨਹੀਂ ਹੁੰਦਾ ਜੀ।
ਕਾਹਤੋਂ ਨਹੀਂ ਹੁੰਦਾ ਪੰਜ ਸੌ ਰੁਪਏ ਨਾਲ? ਸੀਐਮ ਭਗਵੰਤ ਮਾਨ ਤਾਂ ਕਹਿੰਦੇ ਅਸੀਂ ਚਾਰ ਨਾਲ ਰੋਟੀਆਂ ਖਾ ਲੈਂਦੇ ਸੀ, ਕਹਿੰਦਾ ਸਾਡਾ ਤਾਂ ਗੁਜ਼ਾਰਾ ਵਧੀਆ ਹੋ ਜਾਂਦਾ ਸੀ, ਕਹਿੰਦਾ ਹੁਣ ਆਮ ਲੋਕਾਂ ਦੀ ਸਰਕਾਰ ਆ, ਤੇ ਹੁਣ ਵੀ ਗੁਜ਼ਾਰਾ ਨਹੀਂ ਹੁੰਦਾ ਤੁਹਾਡਾ ਪੰਜ ਸੌ ਰੁਪਏ ਨਾਲ? ਉਹ ਤਾਂ ਨਾਲੇ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਹੈ ਹੀ ਆਮ ਲੋਕਾਂ ਦੀ ਹੈ।
ਪੰਜ ਸੌ ਰੁਪਏ ਚੋਂ ਸੌ ਦਾ ਡੇਢ ਸੌ ਰੁਪਏ ਦਾ ਤੇਲ ਹੀ ਪੈ ਜਾਂਦਾ ਜੀ।
ਤੇਲ ਕਾਹਦੇ ਤੇ ਮਚਾਉਂਦੇ ਹੋ?
ਮੋਟਰ ਮੋਟਰਸਾਈਕਲ ਦਾ ਜੀ।
ਹੂੰ ਕਿੰਨੀ ਵਾਰ ਤੋਂ ਆਉਂਦੇ ਹੋ?
ਬਰਗਾੜੀ ਤੋਂ ਆਉਣੇ ਆ ਜੀ।
ਠੀਕ ਹੈ, ਤਾਂ ਇੱਥੇ ਹੋਰ ਵੀ ਲੋਕ ਮੌਜੂਦ ਆ, ਗੱਲਬਾਤ ਕਰਦੇ ਆ। ਬਾਈ, ਕੀ ਲੋੜ ਪਈ ਆ ਤੁਹਾਨੂੰ ਇੱਥੇ ਧਰਨਾ ਲਾਉਣ ਦੀ?
ਧਰਨਾ ਲਾਉਣ ਦੀ ਤਾਂ ਹੀ ਵੀ ਠੇਕੇਦਾਰ ਸਿਸਟਮ ਬੰਦ ਕਰਨਾ ਸੀ ਤੇ ਸਾਡਾ ਇਹ ਖੂਨ ਪੀ ਜਾਂਦੇ ਆ। ਠੇਕੇਦਾਰੀ ਜਿੰਨਾ ਚਿਰ ਚੱਲੂਗੀ ਓਨਾ ਚਿਰ ਇਹਨਾਂ ਨੇ ਸਾਡੇ ਪੱਤ ਪੱਲੇ ਨਹੀਂ ਪਾਉਣਾ। ਹੁਣ ਵੀ ਠੇਕੇਦਾਰ ਰੁਪਈਏ ਵੱਧ ਕਰਕੇ ਤੇ ਹੋਰਾਂ ਨੂੰ ਦੇਈ ਜਾਂਦਾ, ਸਾਨੂੰ ਕੁਛ ਨਹੀਂ ਦਿੰਦਾ। ਸਾਨੂੰ ਦੋ ਰੁਪਈਏ ਰੇਟ ਹੀ ਦਿੰਦਾ ਉਹ।
ਹੂੰ ਟੈਂਡਰ ਤਾਂ ਪਿਛਲੀਆਂ ਸਰਕਾਰਾਂ ਵੇਲੇ ਵੀ ਹੁੰਦੇ ਸੀ,
ਟੈਂਡਰ ਉਦੋਂ ਵੀ ਪੈਂਦੇ ਸੀ, ਉਦੋਂ ਵੀ ਆਹੀ ਹਾਲ ਸੀ, ਹੁਣ ਵੀ ਆਹੀ ਹਾਲ ਹੈ।
ਤਾਂ ਹੁਣ ਤੁਸੀਂ ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਸਰਕਾਰ ਹੈ, ਇਸੇ ਕਰਕੇ ਰੋਡ ਤੇ ਬੈਠੇ ਹੋ। ਪਿਛਲੀਆਂ ਸਰਕਾਰਾਂ ਵੇਲੇ ਕਿਉਂ ਨਹੀਂ ਬੈਠੇ?
ਪਿਛਲੇ ਵੇਲੇ ਵੀ ਬਹੁਤ ਪੈਂਦੇ ਰਹੇ ਆ ਜੀ ਅਸੀਂ। ਅਸੀਂ ਤਾਂ ਹਰ ਸਰਕਾਰ ਦੇ ਇਹ ਕਰਦੇ ਆ ਪਿੱਟ ਸਿਆਪਾ, ਉਦੋਂ ਲਾਉਣੇ ਹੀ ਆ ਧਰਨੇ ਅਸੀਂ ਤਾਂ।
ਤੇ ਫਿਰ ਗੱਲ ਨਹੀਂ ਸੁਣੀ ਉਦੋਂ ਤੁਹਾਡੀ?
ਨਾ, ਕਿਸੇ ਕੋਈ ਸਰਕਾਰ ਨਹੀਂ ਸੁਣਦੀ, ਸੁਣ ਹੀ ਨਹੀਂ ਰਹੀ ਕੋਈ ਸਰਕਾਰ।
ਕਾਹਤੋਂ ਨਹੀਂ ਸੁਣਦੇ, ਕੀ ਗੱਲ? ਕਿੰਨਾ ਬੰਦਾ ਤੁਸੀਂ ਕੰਮ ਕਰਦੇ ਹੋ ਪੱਲੇਦਾਰੀ ਦੇ ਵਿੱਚ?
ਸਾਢੇ ਤਿੰਨ ਸੌ ਕਰ ਰਹੇ ਆ ਜੀ।
ਸਰਕਾਰ ਨਹੀਂ ਮੰਨਦੀ ਤਾਂ ਅਗਲਾ ਪ੍ਰੋਟੈਸਟ ਕੀ ਹੋਵੇਗਾ ਤੁਹਾਡਾ?
ਫਿਰ ਅਸੀਂ ਆਪਣੇ ਬੱਚੇ ਜਿਹੜੇ ਸਾਡੇ ਘਰਾਂ 'ਚ ਭੁੱਖੇ ਮਰ ਰਹੇ ਆ, ਉੱਥੇ ਭੁੱਖੇ ਮਾਰ ਕੇ ਨਹੀਂ ਮਾਰਨਾ, ਇੱਥੇ ਸੜਕ ਤੇ ਬਹਿ ਕੇ ਮਾਰਾਂਗੇ ਉਹਨਾਂ ਨੂੰ, ਇੱਥੇ ਲਿਆਵਾਂਗੇ।
ਠੀਕ ਹੈ,
ਸਾਰੇ ਪੰਜਾਬ ਦਾ ਇਹ ਸਾਡਾ ਹੈ।
ਠੀਕ ਹੈ। ਤਾਂ ਇਹ ਸਾਡੀ ਗੱਲਬਾਤ ਪੱਲੇਦਾਰ ਯੂਨੀਅਨ ਦੇ ਸਿਕੰਦਰ ਸਿੰਘ ਸੈਕਟਰੀ ਨਾਲ ਹੋਈ ਹੈ।
ਹਾਂ।
ਤਾਂ ਇਹਨਾਂ ਦਾ ਕਹਿਣਾ ਕਿ ਜੇਕਰ ਸਰਕਾਰ ਨਹੀਂ ਮੰਨੂਗੀ ਤਾਂ ਅਸੀਂ ਆਪਣੇ ਪਰਿਵਾਰਾਂ ਨੂੰ ਲਿਆ ਕੇ ਇੱਥੇ ਰੋਡ ਤੇ ਬੈਠਾਂਗੇ, ਜੋ ਸਾਡੇ ਨਾਲ ਹੋਊਗਾ ਦੇਖੀ ਜਾਊਗੀ। ਅਗਲੀ ਅਪਡੇਟ ਦੇ ਲਈ ਜੁੜੇ ਰਹੋ Nirpakh Today Punjab ਦੇ ਨਾਲ।